ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਸਰਦਾਰ harmeet singh kalka ਸਾਡੇ ਨਾਲ ਮੌਜੂਦ ਨੇ। ਕਾਲਕਾ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਕਾਲਕਾ ਸਾਹਿਬ, ਮੈਂ ਸ਼ੁਰੂਆਤ ਇਸੇ ਗੱਲ ਤੋਂ ਕਰਨੀ ਚਾਹੁੰਦਾ ਕਿਉਂਕਿ ਤੁਹਾਨੂੰ ਪ੍ਰਧਾਨ ਚੁਣਿਆ ਗਿਆ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦਾ, ਕੀ ਏਜੰਡਾਜ਼ ਨੇ? ਆਪਾਂ ਜੇ ਇੱਥੋਂ ਹੀ ਸ਼ੁਰੂ ਕਰੀਏ ਤਾਂ।
ਦੇਖੋ, ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਬੜਾ ਕੁਝ ਚੱਲਦਾ ਹੈ। ਖਾਲੀ ਗੁਰਦੁਆਰਾ ਦੀ ਸੇਵਾ ਸੰਭਾਲਣੀ ਹੈ। ਇਹਦੇ ਨਾਲ ਨਾਲ ਸਾਡੇ ਕੋਲੋਂ ਚਾਰ ਯੂਨੀਵਰਸਿਟੀ ਦੇ ਕਾਲਜਿਸ ਨੇ, ਮੈਨੇਜਮੈਂਟ ਕਾਲਜਿਸ ਹੈਗੇ ਨੇ, 17 ਸਕੂਲ ਚੱਲਦੇ ਨੇ, 12 ਪਬਲਿਕ ਸਕੂਲਸ ਨੇ, ਪੰਜ ਸਾਡੇ ਏਡਿਡ ਸਕੂਲਸ ਨੇ। ਐਸੀ ਤਰੀਕੇ ਦੇ ਨਾਲ ਹੋਰ ਜਿਹੜੀਆਂ ਇੰਸਟੀਟਿਊਟ ਸਾਡੇ ਅੰਡਰ ਚੱਲਦੀਆਂ ਨੇ, ਉਹਦੇ ਨਾਲ ਨਾਲ ਅਸੀਂ ਮੈਡੀਕਲ ਫੈਸਿਲਿਟੀਜ਼, ਜਿਹੜੇ ਕੰਮ ਵੀ ਮਾਨਵਤਾ ਦੀ ਸੇਵਾ ਦੇ ਅੰਡਰ ਆਉਂਦੇ ਨੇ, ਉਹ ਗੁਰਦੁਆਰਾ ਪ੍ਰਬੰਧਕ ਕਮੇਟੀ ਕਰਦੀ ਹੈ। ਔਰ ਅੱਜ ਜਿੱਥੇ ਸਾਡੇ ਕੋਲੋਂ ਇਤਿਹਾਸਿਕ ਗੁਰਦੁਆਰਿਆਂ ਦਾ ਪ੍ਰਬੰਧ ਹੈ, ਉਹਦੇ ਨਾਲ ਨਾਲ ਸਾਡੇ ਕੋਲੋਂ ਡਾਇਲਿਸਿਸ, ਜਿਹੜਾ ਵਰਲਡ ਵਾਈਡ ਇੱਕ ਮੈਸੇਜ ਅਸੀਂ ਦਿੱਤਾ ਸੀ, ਸਿੱਖਾਂ ਦੀ ਉਹ ਸੰਸਥਾ ਜਿਹਦੇ ਵਿੱਚ ਜਿੱਥੇ ਜ਼ੀਰੋ ਫੀ ਕਾਊਂਟਰ ਹੋਏ ਔਰ ਉੱਥੇ ਫ੍ਰੀ ਆਫ ਕਾਸਟ ਜਿਹੜੀ ਹੈ ਡਾਇਲਿਸਿਸ ਲੋਕਾਂ ਲਈ ਕੀਤੀ ਜਾਂਦੀ ਹੈ, ਉਹ ਗੁਰਦੁਆਰਾ ਬਾਲਾ ਸਾਹਿਬ ਜਿਹੜਾ ਸਾਡਾ ਹੈਗਾ, ਉੱਥੇ ਹਸਪੀਟਲ ਹੈਗਾ। ਹੁਣ ਅਸੀਂ ਉੱਥੇ ਗੁਰੂ ਹਰਕ੍ਰਿਸ਼ਨ ਹਸਪੀਟਲ, ਜਿਹੜਾ ਪਿਛਲੇ ਕਈ ਸਾਲਾਂ ਤੋਂ ਬੰਦ ਪਿਆ ਸੀ, ਉਹ ਸ਼ੁਰੂ ਕੀਤਾ ਔਰ ਉਹਦੀ ਸ਼ੁਰੂਆਤ ਜਿਹੜੀ ਹੋਈ ਹੈ, ਮੈਂ ਸਮਝਦਾ ਕਿ ਆਪਣੀ ਅਲੱਗ ਵਿਲੱਖਣ ਅਸੀਂ ਉਹਦੀ ਸ਼ੁਰੂਆਤ ਕੀਤੀ ਕਿ ਜ਼ੀਰੋ OPD ਹੈ। ਉਹਦੇ ਵਿੱਚ ਹੁਣ ਅਸੀਂ ਨਵੇਂ ਨਵੇਂ ਇਜ਼ਾਫੇ ਲਿਆ ਰਹੇ ਹਾਂ। ਉਹਦੇ ਵਿੱਚ ਕੈਟਰੈਕਟ ਦੇ ਆਪਰੇਸ਼ਨਸ ਹੋਣਗੇ, ਉੱਥੇ ਹਾਰਟ ਦੀ ਸਰਜਰੀਜ਼ ਹੋਣਗੀਆਂ। ਇਹ ਸਭ ਅੱਗੇ ਅਪਗ੍ਰੇਡੇਸ਼ਨ ਕਰਨ ਦਾ ਸਾਡਾ ਹੈਗਾ। ਐਸੀ ਤਰੀਕੇ ਦੇ ਨਾਲ ਗੁਰੂ ਹਰਕ੍ਰਿਸ਼ਨ ਪੋਲੀਕਲੀਨਿਕ ਹੈਗਾ ਸਾਡਾ ਗੁਰਦੁਆਰਾ ਬੰਗਲਾ ਸਾਹਿਬ, ਉਹਦੇ ਵਿੱਚ ਅਸੀਂ ਦੁਨੀਆ ਦੀ ਸਭ ਤੋਂ ਸਸਤੀ MRI, CT scan ਉੱਥੇ ਕਰਾਉਂਦੇ ਆ। ਪੈਟ ਸਕੈਨਿੰਗ ਅਸੀਂ ਇਸ ਮਹੀਨੇ ਦੇ ਵਿੱਚ ਸ਼ੁਰੂ ਕੀਤੀ ਹੈ ਕਿ ਪੈਟ ਸਕੈਨਿੰਗ ਜਿਹੜੀ ਹਜ਼ਾਰਾਂ ਦੇ ਰੁਪਏ ਦੇ ਵਿੱਚ, 30-30 ਹਜ਼ਾਰ ਰੁਪਏ ਦੇ ਬਾਜ਼ਾਰ 'ਚ ਹੋ ਰਹੀ ਹੈ, ਅਸੀਂ ਉਹ 7000 ਰੁਪਏ ਦੇ ਵਿੱਚ ਲੋਕਾਂ ਨੂੰ ਕਰਕੇ ਦੇ ਰਹੇ ਹਾਂ। ਸੋ ਇਹ ਦਿੱਲੀ ਦੇ ਵਿੱਚ ਸਭ ਤੋਂ ਸਸਤੇ ਦਵਾਖਾਨੇ ਜਿਹੜੇ ਹੈ, ਉਹ ਗੁਰਦੁਆਰਾ ਬੰਗਲਾ ਸਾਹਿਬ ਤੋਂ ਸ਼ੁਰੂ ਹੋਏ ਬਾਲਾ ਪ੍ਰੀਤਮ ਦਵਾਖਾਨੇ ਦੇ ਨਾਮ ਦੇ ਉੱਤੇ ਔਰ ਅੱਜ ਸਾਰੀ ਦਿੱਲੀ 'ਚ ਫੈਲੇ ਹੋਏ ਨੇ। ਇਹ ਸਾਰੇ ਕੰਮ ਜਿਹੜੇ ਨੇ, ਇਹ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਡਰ ਚੱਲ ਰਹੇ ਨੇ। ਅਸੀਂ ਉਹਦੇ ਵਿੱਚ ਰੋਜ਼ ਦੇ ਰੋਜ਼ ਜਿਹੜੇ ਸਾਡੇ ਚੈਲੰਜਸ ਨੇ, ਉਹਨੂੰ ਮੀਟ ਕਰਦੇ ਹਾਂ। ਪਲੱਸ ਸਾਡੇ ਧਰਮ ਪ੍ਰਚਾਰ ਦਾ, ਧਰਮ ਦਾ ਜਿਹੜਾ ਪ੍ਰਚਾਰ ਪ੍ਰਸਾਰ ਵਧੀਆ ਤਰੀਕੇ ਦੇ ਨਾਲ ਹੋਵੇ, ਉਹਨੂੰ ਲੋਕਾਂ ਤੱਕ ਪਹੁੰਚਾ ਸਕੀਏ, ਦੁਨੀਆ 'ਚ ਪਹੁੰਚਾ ਸਕੀਏ ਔਰ ਇਹਦੇ ਉੱਤੇ ਅਸੀਂ ਹਮੇਸ਼ਾ ਯਤਨਸ਼ੀਲ ਰਹਿੰਦੇ ਹਾਂ। ਗੁਰੂ ਤੇਗ ਬਹਾਦਰ ਸਾਹਿਬ ਦੀ 350 ਸਾਲਾ ਸ਼ਤਾਬਦੀ ਆ ਰਹੀ ਹੈ, ਉਹਦਾ ਮੈਸੇਜ ਅਸੀਂ ਵਰਲਡ ਵਾਈਡ ਦੇ ਸਕੀਏ ਲੋਕਾਂ ਨੂੰ ਕਿ ਇਹ ਸ਼ਤਾਬਦੀ ਕਿਉਂ ਹੋਈ, ਇਹਦਾ ਮਕਸਦ ਕੀ ਸੀ, ਇਹ ਕਿਹਦੇ ਵਾਸਤੇ ਕੀਤੀ ਗਈ, ਇਹਦਾ ਬੈਨੀਫੀਸ਼ੀਅਰੀ ਕੌਣ ਸੀ। ਇਹਦਾ ਪਹੁੰਚਾਉਣਾ ਅੱਜ ਸਾਡੇ ਕੋਲ ਇੱਕ ਮੌਕਾ ਹੈ ਕਿ ਅਸੀਂ ਉਹਨਾਂ ਧਰਮਾਂ ਨੂੰ ਦੱਸ ਸਕੀਏ ਕਿ ਵੀ ਤੁਹਾਡੇ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਨੇ ਸ਼ਹਾਦਤ ਦਿੱਤੀ, ਜਿਨ੍ਹਾਂ ਨੂੰ ਤੁਸੀਂ ਅੱਜ ਵਿਸਰਦੇ ਜਾ ਰਹੇ ਹੋ। ਸੋ ਇਹ ਜਿਹੜੇ ਜ਼ਿੰਮੇਵਾਰੀਆਂ ਹੁੰਦੀਆਂ ਨੇ, ਗੁਰਦੁਆਰਾ ਕਮੇਟੀ ਦੀਆਂ, ਅਸੀਂ ਉਹ ਕਰਦੇ ਪਏ ਹਾਂ ਔਰ ਨਾਲ ਜਿਹੜੇ ਚੈਲੰਜਸ ਰੋਜ਼ਮਰਾ ਦੇ ਸਾਡੀ ਸਿੱਖ ਕਮਿਊਨਿਟੀ ਦੇ ਉੱਤੇ ਆਉਂਦੇ ਨੇ, ਉਹਨੂੰ ਮੀਟ ਕਰਨ ਵਾਸਤੇ ਵੀ ਅਸੀਂ ਪਬਲਿਕ ਨੂੰ ਐਡਰੈਸ ਕਰਦੇ ਰਹਿੰਦੇ ਹਾਂ।
ਕਾਲਕਾ ਸਾਹਿਬ, ਇੱਕ 400 ਕਰੋੜ ਦਾ ਇੱਕ ਮਸਲਾ ਉੱਭਰਦਾ ਪਿਆ, ਖਾਸ ਤੌਰ ਦੇ ਉੱਤੇ ਵੱਡੇ ਇਲਜ਼ਾਮ ਲੱਗਦੇ ਪਏ ਨੇ, ਕਿਉਂਕਿ ਰਕਮ ਵੀ ਬਹੁਤ ਮੋਟੀ ਹੈ, ਖਾਸ ਤੌਰ ਦੇ ਉੱਤੇ ਟੀਚਿੰਗ ਦੇ ਨਾਲ ਜੁੜਿਆ ਹੋਇਆ। ਇਹਨੂੰ ਤੁਸੀਂ ਕਿਵੇਂ ਐਡਰੈਸ ਕਰੋਗੇ?
ਦੇਖੋ, ਇਹ ਮੁੱਦਾ ਇਹ ਨਹੀਂ ਹੈ ਕਿ 400 ਕਰੋੜ ਰੁਪਈਆ ਕਿਸੇ ਨੇ ਕੱਢ ਲਿਆ ਜਾਂ 400 ਕਰੋੜ ਰੁਪਈਏ ਦੀ ਕੋਈ ਕੀ ਕਹਿੰਦੇ ਨੇ ਰਫਾਦਾਰੀ ਹੋ ਗਈ ਦਿੱਲੀ ਕਮੇਟੀ ਦੇ ਵਿੱਚ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਡਰ ਜਿਹੜੇ ਸਕੂਲ ਚੱਲ ਰਹੇ ਨੇ, ਉਹ CBSE ਦੇ ਸਕੂਲਸ ਨੇ। ਉਹਨਾਂ ਦੇ ਉੱਤੇ ਜਿਹੜਾ ਐਕਟ ਔਰ ਜੋ ਫੋਲੋ ਅਪ ਹੁੰਦਾ ਹੈ, ਕਮਿਸ਼ਨ ਜਿਹੜੀ ਲੱਗਦੀ ਹੈ, ਉਹ 6 ਪੇ ਕਮਿਸ਼ਨ ਲੱਗੀ, 7 ਪੇ ਕਮਿਸ਼ਨ ਲੱਗੀ, ਮਗਰ ਸਾਡੀ ਜਿਹੜੀ ਫੀਸਿਸ ਨੇ ਉਹ ਬਹੁਤ ਘੱਟ ਨੇ। ਸੈਲਰੀਜ਼ ਅਸੀਂ 7 ਪੇ ਕਮਿਸ਼ਨ ਦੀ ਦੇਣੀ ਹੈ, ਫੀਸ ਸਾਡੀ 4000 5000 ਸਕੂਲ ਦੇ ਬੱਚਿਆਂ ਦੀ ਹੈ। ਤੋ ਬੱਚਿਆਂ ਦੀ ਸਾਡੀ ਸਟਰੈਂਥ ਅਨਫੋਰਚੂਨੇਟਲੀ ਕੋਵਿਡ ਤੋਂ ਬਾਅਦ ਡਿੱਗ ਵੀ ਗਈ। ਸੋ ਇਹ ਸਾਰੇ ਜਿਹੜੇ ਦੇਣਦਾਰੀਆਂ ਬਣਦੀਆਂ ਚਲੇ ਜਾਂਦੀਆਂ ਨੇ, ਕਿਉਂਕਿ ਸਾਡੇ ਪੁਰਾਣੇ ਪ੍ਰਬੰਧਕ ਸਿਰਫ ਆਪਣੇ ਹਉਮੈ ਅਹੰਕਾਰ ਉਹਨਾਂ ਦੇ ਵਿੱਚ ਹੈਗਾ ਸੀ। ਉਹ 2006 ਦੇ ਵਿੱਚ 6 ਪੇ ਲੱਗਿਆ ਔਰ 2013 ਤੱਕ ਇੱਥੇ ਉਹ ਕਾਬਜ਼ ਰਹੇ। ਉਹਨਾਂ ਲੋਕਾਂ ਨੇ ਇੱਕ ਪੈਸਾ ਨਹੀਂ ਦਿੱਤਾ ਟੀਚਰਾਂ ਨੂੰ ਔਰ ਪਬਲਿਕ ਤੋਂ ਪੈਸਾ ਇਕੱਠਾ ਕੀਤਾ, ਉਹਨੂੰ ਖੁਰਦ-ਬੁਰਦ ਕਰਤਾ, ਮਗਰ ਜਿਹੜਾ ਪੈਸਾ ਪਬਲਿਕ ਤੋਂ ਇਕੱਠਾ ਹੋਣ ਤੋਂ ਬਾਵਜੂਦ ਟੀਚਰਸ ਨੂੰ ਦੇਣਾ ਚਾਹੀਦਾ ਸੀ, ਉਹ ਨਹੀਂ ਦਿੱਤਾ ਗਿਆ। ਉਹ ਇਸ ਕਰਕੇ ਉਹ ਪਾਈਲ ਅਪ ਹੁੰਦਾ ਚਲੇ ਗਿਆ। ਉਸ ਤੋਂ ਬਾਅਦ ਦੂਸਰੀ ਕਮੇਟੀ ਦੇ ਪ੍ਰਧਾਨ ਸਾਹਿਬ ਆਉਂਦੇ ਨੇ 2013 ਤੋਂ ਲੈ ਕੇ 19 ਤੱਕ। ਉਹਨਾਂ ਦੇ ਟਾਈਮ ਤੇ 2016 ਦੇ ਵਿੱਚ 7th ਪੇ ਲੱਗ ਗਿਆ। 7th ਪੇ ਦੇ ਉੱਤੇ ਤੁਸੀਂ ਪੇਮੈਂਟ ਨਹੀਂ ਕੀਤੀ, ਤਾਂ ਇਹ ਪੇਮੈਂਟਾਂ ਸਾਰੀਆਂ ਪਾਈਲ ਅਪ ਹੋ ਕੇ ਇਹ ਅਮਾਉਂਟ ਕੋਈ 300 350 ਕਰੋੜ ਰੁਪਏ ਬਣ ਗਿਆ। ਹੁਣ ਉਹ ਪੈਸੇ ਦੇ ਨਾਲ ਨਾਲ ਉਹ ਤੇ ਰੋਜ਼ ਦੇ ਰੋਜ਼ ਵਧੇਗਾ। ਜਦ ਅਸੀਂ ਜ਼ਿੰਮੇਵਾਰੀ ਸੰਭਾਲੀ, ਅਸੀਂ 7th pay commission ਵੀ ਲਗਾਇਆ ਔਰ ਉਹ ਪੁਰਾਣਾ ਪਿਛਲਾ ਬਕਾਇਆ ਵੀ ਦਿੰਦੇ ਪਏ ਹਾਂ। ਤਕਰੀਬਨ 125 ਔਰ 150 ਕਰੋੜ ਦੇ ਵਿੱਚ ਅਸੀਂ ਦੇ ਚੁੱਕੇ ਹਾਂ। ਹੁਣ ਉਹਦੇ ਬਾਵਜੂਦ ਵੀ, ਕਿਉਂਕਿ ਇਹ ਚੀਜ਼ ਰੁਕੀ ਤੇ ਹੈ ਨਹੀਂ, ਇਹ ਪਾਈਲ ਅਪ ਹੋ ਰਹੀ ਹੈ, ਹਾਲੇ ਵੀ ਅੱਜ ਵੀ ਵੱਧ ਰਹੀ ਹੈ, ਕਿਉਂਕਿ 7 ਪੇ ਕਮਿਸ਼ਨ ਅਗਰ ਮੈਂ ਲਗਾਉਂਦਾ ਵਾਂ ਤੇ ਮੈਂ ਇਹਦਾ ਹਾਲੇ ਡੀਏ ਬੜਾ 2% ਤੋਂ ਸ਼ੁਰੂ ਕੀਤਾ ਹੈ, ਮਗਰ ਅੱਜ ਡੀਏ ਪਹੁੰਚ ਗਿਆ 53% ਤੱਕ। ਸੋ ਉਹਨੂੰ ਮੀਟ ਕਰਨ ਵਾਸਤੇ ਸਾਨੂੰ ਉਹਦੀ ਸਟਰੈਂਥ ਵਧਾਉਣੀ ਪਏਗੀ, ਸਾਨੂੰ ਫੰਡਸ ਰੇਸ ਕਰਨੇ ਪੈਣਗੇ ਔਰ ਉਹਦੇ ਉੱਤੇ ਅਸੀਂ ਯਤਨਸ਼ੀਲ ਹਾਂ ਔਰ ਪੂਰੀ ਕੋਸ਼ਿਸ਼ ਕਰਦੇ ਹਾਂ। ਮਗਰ ਅਫਸੋਸ ਸਾਨੂੰ ਤਦ ਹੁੰਦਾ ਹੈ ਔਰ ਨੁਕਸਾਨ ਕਮਿਊਨਿਟੀ ਦਾ ਤਦ ਹੁੰਦਾ ਹੈ ਜਦ ਸਾਡੇ ਵਿਰੋਧੀ ਸਾਡਾ ਨੁਕਸਾਨ ਪਹੁੰਚਾਉਣ ਦੀ ਜਗ੍ਹਾ ਇੰਸਟੀਚਿਊਟ ਦਾ ਨੁਕਸਾਨ ਪਹੁੰਚਾਉਂਦੇ ਨੇ। ਉਹ ਨੁਕਸਾਨ ਐਸਾ ਪਹੁੰਚਦਾ ਹੈ ਕਿ ਘਰ ਬੈਠਾ ਬੰਦਾ ਸੋਚਦਾ ਕਿ ਮੈਂ ਆਪਣੇ ਬੱਚਿਆਂ ਨੂੰ ਇਸ ਸਕੂਲ 'ਚ ਕਿਉਂ ਪਾਵਾਂ ਜੀ, ਕਿਉਂਕਿ ਇਹਦੇ ਵੀ ਇਹ ਕੰਟਰੋਵਰਸੀ 'ਚ ਹੈ। ਹਰ ਵਕਤ ਟੀਚਰਸ ਨੂੰ ਪ੍ਰਵੋਕ ਕਰਨਾ ਔਰ ਕੋਰਟ ਕਚਹਿਰੀਆਂ ਕਰਾਉਣੀਆਂ, ਇਹ ਸਾਰੇ ਮਸਲੇ ਨੇ ਜਿਹੜੀ ਹੈ ਉਹ ਸਾਡੀ ਸਟਰੈਂਥ ਵੀ ਘਟਾਈ ਹੈ ਔਰ ਇਹਦੇ ਕਰਕੇ ਚੈਲੰਜਸ ਵਧੇ ਨੇ। ਬਾਈ ਗ੍ਰੇਸ ਆਫ ਗੋਡ ਅਸੀਂ ਉਹਨੂੰ ਮੀਟ ਕਰ ਰਹੇ ਹਾਂ।
ਔਰ ਮੈਨੂੰ ਪੂਰੀ ਉਮੀਦ ਹੈ ਕਿ ਜੋ ਅਸੀਂ ਸ਼ਡਿਊਲਸ ਕੋਰਟ ਹੀ ਦਿੱਤੇ ਨੇ ਕਿ ਅਸੀਂ ਇਸ ਟਾਈਮ ਤੱਕ ਇਹਨਾਂ ਨੂੰ ਦੇਵਾਂਗੇ, ਅਸੀਂ ਬਿਲਕੁਲ ਉਹ ਇਸ ਚੀਜ਼ ਤੋਂ ਓਵਰਕਮ ਕਰਾਂਗੇ, ਬਾਹਰ ਨਿਕਲਾਂਗੇ, ਕਿਉਂਕਿ ਸੰਗਤ ਦਾ ਸਹਿਯੋਗ ਸਾਡੇ ਨਾਲ ਹੈ। ਸੰਗਤ ਸਭ ਤੋਂ ਵੱਡੀ ਹੁੰਦੀ ਔਰ ਸੰਗਤ ਸਾਡੇ ਤੇ ਵਿਸ਼ਵਾਸ ਕਰਦੀ ਹੈ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਤਿਹਾਸ ਵਿੱਚ ਪਹਿਲੀ ਇਹ ਕਮੇਟੀ ਹੈ ਜਿਹੜੀ ਗੁਰੂ ਦੀ ਗੋਲਕ ਵੀ ਜਦ ਖੁੱਲਦੀ ਹੈ ਨਾ, ਤੇ ਉਹ ਫੇਸਬੁੱਕ ਤੇ ਲਾਈਵ ਚੱਲਦੀ ਹੈ। ਤੁਸੀਂ ਦੇਖ ਸਕਦੇ ਹੋ ਗੋਲਕ ਲਾਈਵ ਡਾਲ ਕੇ ਕਿ ਬਈ ਅੱਜ ਕਿੱਥੇ ਗੋਲਕ ਖੁੱਲੀ, ਕਿੰਨੀ ਗੋਲਕ ਖੁੱਲੀ। ਉਹ ਪੈਸਾ ਬੈਂਕ 'ਚ ਜਾਂਦਾ ਹੈ ਤੇ ਵੈਬਸਾਈਟ ਤੇ ਚੜ੍ਹ ਜਾਂਦਾ ਹੈ। ਉਹਦੀ ਟਰਾਂਸਪੇਰੈਂਸੀ ਜਿਹੜੀ ਹੈ, ਉਹ ਅਸੀਂ ਪਬਲਿਕ ਲਈ ਰੱਖੀ ਹੈ। ਸੋ ਪਬਲਿਕ ਵਿੱਚ ਅਸੀਂ ਇੱਕ ਫੇਥ ਬਣਾਇਆ। ਮਗਰ ਨੁਕਸਾਨ ਸਾਡਾ ਜਿਹੜਾ ਮੈਂ ਬਾਰ-ਬਾਰ ਕਹਿ ਰਿਹਾ ਕਿ ਇਹ ਸਾਡੇ ਵਿਰੋਧੀ ਜਿਹੜੇ ਭੰਡੀ ਪ੍ਰਚਾਰ ਕਰਦੇ ਆ, ਸੋ ਇਸ ਕਰਕੇ ਹੁੰਦਾ। Otherwise everything is going smoothly ਔਰ ਮੈਨੂੰ ਪੂਰੀ ਉਮੀਦ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹ ਜਿਹੜੇ ਸਾਡੇ ਸਿਰ ਤੇ ਬੈਗੇਜ ਹੈਗਾ, ਇਹਨੂੰ ਵੀ ਅਸੀਂ ਖਤਮ ਕਰਾਂਗੇ।
ਕਾਲਕਾ ਸਾਹਿਬ, ਪੰਜਾਬ ਬਾਰੇ ਕੁਝ ਗੱਲ ਕਰਨੀ ਜ਼ਰੂਰੀ ਹੈ। 2 ਦਸੰਬਰ 2024 ਨੂੰ ਇੱਕ ਫੈਸਲਾ ਲਿਆ ਗਿਆ ਔਰ ਉਹਨੂੰ ਇਸੇ ਤਰ੍ਹਾਂ ਕਿਹਾ ਜਾਂਦਾ ਹੈ ਕਿ ਉਹ ਇੱਕ ਇਤਿਹਾਸਕ ਫੈਸਲਾ ਸੀ, ਸ਼ਾਇਦ ਇਸ ਤਰ੍ਹਾਂ ਦਾ ਨਹੀਂ ਹੋਇਆ। ਤੁਸੀਂ ਇਹ ਮੰਨਦੇ ਹੋ ਕਿ ਉਹ ਇਤਿਹਾਸਕ ਫੈਸਲਾ ਸੀ?
ਦੇਖੋ, ਬਹੁਤ ਵੱਡੀ ਲੋੜ ਸੀ ਉਸ ਫੈਸਲੇ ਦੀ। ਕੌਮ ਦੇ ਵਿੱਚ ਕੌਮ ਦੀ ਇੱਕ ਸਿਰਮੌਰ ਜਥੇਬੰਦੀ ਮੰਨੀ ਗਈ ਹੈ ਸ਼੍ਰੋਮਣੀ ਅਕਾਲੀ ਦਲ, ਔਰ ਅਕਾਲੀ ਦਲ ਦੇ ਵਿੱਚ ਇੰਨਾ ਵੱਡਾ ਨਿਗਾਰ ਆਇਆ। ਉਹ ਨਿਗਾਰ ਕਿਉਂ ਆਇਆ? ਕਿ ਪਬਲਿਕ ਦੇ ਵਿੱਚ ਆਪਣੀ ਜਿਹੜੀ ਛਵੀ ਹੈ, ਉਹ ਲੀਡਰਸ਼ਿਪ ਗਵਾ ਚੁੱਕੀ, ਲੋਕਾਂ ਦੇ ਵਿੱਚੋਂ ਵਿਸ਼ਵਾਸ ਗਵਾਤਾ। ਲੋਕਾਂ 'ਚ ਵਿਸ਼ਵਾਸ ਕਿਉਂ ਗਵਾਇਆ? ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀਆਂ ਹੋਈਆਂ, ਅਕਾਲੀ ਦਲ ਦੀ ਸਰਕਾਰ ਸੀ, ਉਹ ਸਰਕਾਰ ਉਹਨੂੰ ਕਵਰ ਅਪ ਨਹੀਂ ਕਰ ਪਾਈ। ਸਰਕਾਰ ਮੁਜਰਮਾਂ ਨੂੰ ਫੜਨ ਦੀ ਬਜਾਏ ਮੁਜਰਮਾਂ ਨੂੰ ਕੀ ਕਹਿੰਦੇ ਨੇ, ਜਿਹੜੀਆਂ ਇਨਾਮ ਦਿੰਦੀ ਰਹੀ। ਤੁਸੀਂ ਆਪ ਦੇਖੋ ਕਿ ਬੁਰਜ ਜਵਾਹਰ ਸਿੰਘ ਵਾਲਾ, ਜਿੱਥੋਂ ਗੁਰੂ ਸਾਹਿਬ ਦਾ ਸਰੂਪ ਚੋਰੀ ਹੋਇਆ, ਉਹਦੀ ਮੁਖਬਰੀ ਜਿਹਨੇ ਕੀਤੀ ਉਸ ਚੋਰੀ ਦੀ, ਉਸ ਬੰਦੇ ਨੂੰ ਸਿੰਘਾਂ ਨੇ ਸੋਧਾ ਲਾਤਾ। ਮਗਰ ਅਕਾਲੀਆਂ ਦੀ ਸਰਕਾਰ ਹੋਵੇ, ਪੰਥ ਦੇ ਨਾਮ ਤੇ ਸਰਕਾਰ ਬਣੀ ਹੋਏ, ਉਸ ਸਰਕਾਰ ਨੇ ਉਸ ਮੁਖਬਰ ਦੀ ਵਾਈਫ ਨੂੰ 10 ਲੱਖ ਰੁਪਏ ਇਨਾਮ ਵੀ ਦਿੱਤਾ ਔਰ ਪੰਜਾਬ ਪੁਲਿਸ ਵਿੱਚ ਨੌਕਰੀ ਵੀ ਦਿੱਤੀ, ਤੇ ਲੋਕਾਂ ਦੇ ਵਿੱਚ ਤੇ ਰੋਸ ਹੋਣਾ ਜ਼ਾਹਿਰ ਸੀ। ਉਹ ਸਾਰੀਆਂ ਚੀਜ਼ਾਂ ਜਿਸ ਤਰੀਕੇ ਦੇ ਨਾਲ ਪਾਈਲ ਅਪ ਹੋ ਗਈਆਂ, ਮਲਟੀਪਲਾਈ ਹੁੰਦੀਆਂ ਚਲੇ ਗਈਆਂ, ਜਿਹੜਾ ਸਰਕਾਰਾਂ ਦਾ ਰਿਜ਼ਲਟ ਸੀ, ਉਹ 2017 ਦੀ ਇਲੈਕਸ਼ਨ ਸਭ ਨੇ ਦੇਖ ਲਿਆ। ਮਗਰ ਕੌਮ ਦੇ ਵਿੱਚ ਬੜਾ ਵੱਡਾ ਡਿਸਟ੍ਰੈਸ ਸੀ। ਜਥੇਦਾਰ ਸਾਹਿਬ ਨੇ ਬੜੀ ਆਪਣੀ ਵਿਵੇਕ ਬੁੱਧੀ ਦੇ ਨਾਲ ਇਹ ਫੈਸਲੇ ਲਏ ਕਿ ਕੌਮ ਚੋਂ ਇੱਕ ਲੀਡਰਸ਼ਿਪ ਕਰਕੇ ਖਾਲੀ ਸਾਰੀ ਅਕਾਲੀ ਦਲ ਨਾ ਖਰਾਬ ਹੋਏ। ਉਹਨਾਂ ਨੂੰ ਲਾਂਭੇ ਲਾਉਣ ਵਾਸਤੇ ਉਹਨਾਂ ਨੂੰ ਇਹ ਸਜ਼ਾਵਾਂ ਵੀ ਲਾਈਆਂ, ਮਗਰ ਜਿਹੜੀ ਅਕਾਲੀ ਲੀਡਰਸ਼ਿਪ ਉਹ ਇੰਨੀ ਇੱਕ ਹਵਾ ਦੇ ਵਿੱਚ ਹੋ ਚੁੱਕੀ ਹੈ, ਇੰਨੀ ਕੁ ਉਹਨਾਂ ਦੇ ਸਿਰਾਂ ਦੇ ਉੱਤੇ ਕੁਰਸੀਆਂ ਦਾ ਨਸ਼ਾ ਚੜ੍ਹ ਚੁੱਕਾ ਹੈ ਕਿ ਉਹਨਾਂ ਨੇ ਅਕਾਲ ਤਖਤ ਨੂੰ ਵੀ ਟਿੱਚ ਤੇ ਮੰਨਿਆ, ਅਕਾਲ ਤਖਤ ਵੱਲੋਂ ਬਣਾਈ ਗਈ ਜਿਹੜੀ 7 ਮੈਂਬਰੀ ਕਮੇਟੀ ਸੀ, ਉਹਨੂੰ ਵੀ ਟਿੱਚ ਤੇ ਨਹੀਂ ਮੰਨਿਆ। ਔਰ ਇਹ ਸੁਖਬੀਰ ਸਿੰਘ ਬਾਦਲ ਜਿਸ ਵਕਤ ਆਪ ਸੁਰਖਰੂ ਹੋ ਗਏ ਆਪਣੀ ਤਨਖਾਹ ਭੁਗਤਣ ਤੋਂ ਬਾਅਦ, ਉਸ ਤੋਂ ਬਾਅਦ ਉਹਨਾਂ ਨੇ ਫਿਰ ਚੈਲੰਜ ਕਰਤਾ ਕਿ ਜੀ ਮੈਂ ਸ਼੍ਰੋਮਣੀ, ਮੇਰੇ ਤੇ ਅਕਾਲ ਤਖਤ ਨੇ ਜਬਰਨ ਮੇਰੇ ਤੇ ਦੋਸ਼ ਲਾਏ ਨੇ। ਸੋ ਇਹ ਚੀਜ਼ਾਂ ਦੇ ਵਿੱਚ ਅੱਜ ਵੀ ਪਬਲਿਕ ਦੇ ਵਿੱਚ ਬਹੁਤ ਵੱਡਾ ਇੱਕ ਰੋਸ ਹੈ। ਸੋ ਪਬਲਿਕ ਚਾਹੁੰਦੀ ਹੈ ਕਿ ਇਹ ਪਰਿਵਾਰ ਲਾਂਭੇ ਹੋ ਜਾਏ। ਅਸੀਂ ਇਹ ਨਹੀਂ ਕਹਿੰਦੇ ਕਿ ਸਰ ਤੁਸੀਂ ਸੰਨਿਆਸ ਲੈ ਲਓ ਜਾਂ ਬਾਹਰ ਹੋ ਜਾਓ ਸਿਆਸਤ ਤੋਂ, ਮਗਰ ਕੁਝ ਸਮੇਂ ਲਈ ਅਗਰ ਬੈਕਫੁੱਟ ਹੋ ਕੇ ਤੁਸੀਂ ਆਪਣੀ ਪਾਰਟੀ ਨੂੰ ਅੱਗੇ ਕਰ ਸਕਦੇ ਹੋ ਤੇ ਇਹਦੇ 'ਚ ਦੋਸ਼ ਕੀ ਹੈ? ਸੋ ਇਹਦੇ ਬਾਰੇ ਅਕਾਲੀ ਲੀਡਰਸ਼ਿਪ ਨੂੰ ਸੋਚਣਾ ਪਏਗਾ। ਮਗਰ ਜਿਹੜੇ ਫੈਸਲੇ ਲੈਣ ਤੋਂ ਬਾਅਦ ਤੁਸੀਂ ਜਥੇਦਾਰ ਹਟਾਤੇ, ਜਥੇਦਾਰਾਂ ਦਾ ਆਪਸ ਵਿੱਚ ਤਖਤਾਂ ਦਾ ਟਕਰਾਵ ਕਰਾਤਾ, ਇਹ ਸਾਰੀ ਚੀਜ਼ਾਂ ਦੇ ਵਿੱਚ ਕੌਮ ਦੇ ਵਿੱਚ ਬੜੀ ਵੱਡੀ ਨਮੋਸ਼ੀ ਹੈ।
ਅੱਛਾ ਕਾਲਕਾ ਸਾਹਿਬ, ਇੱਕ ਪੈਰਲਲ ਹੋਰ ਬ੍ਰਾਂਚ ਖੜੀ ਹੋ ਰਹੀ ਹੈ ਅਕਾਲੀ ਦਲ ਦੇ ਪੈਰਲਲ, ਜਿਹੜਾ ਕਿਸੇ ਟਾਈਮ ਤੇ ਬਾਗੀ ਧੜਾ ਮੰਨਿਆ ਜਾਂਦਾ ਸੀ, ਮੁੜ ਕੇ ਉਹ ਸੁਧਾਰ ਲਹਿਰ ਹੋ ਗਏ, ਇਵੈਂਚੁਅਲੀ ਹੁਣ ਉਹ ਪੰਜ ਮੈਂਬਰੀ ਕਮੇਟੀ ਦੇ ਨਾਲ ਵੀ ਹੈਗੇ ਨੇ। ਕਿ ਤੁਸੀਂ ਦੇਖਦੇ ਹੋ ਆਉਂਦੇ ਦਿਨਾਂ ਨੂੰ ਸ਼ਾਇਦ ਉਹ ਇੱਕ ਸਟਰਕਚਰ ਵੀ ਕ੍ਰੀਏਟ ਕਰ ਲੈਣ ਪੋਲੀਟੀਕਲ ਪਾਰਟੀ ਦਾ, ਉਹ ਜੇ ਆ ਜਾਂਦੇ ਆ ਪੋਲਿਟਿਕਸ ਦੇ ਵਿੱਚ ਤੇ ਫਿਰ ਕਿਸ ਤਰ੍ਹਾਂ ਦਾ ਖਲਾਅ ਪੈਦਾ ਹੋਏਗਾ?
ਦੇਖੋ, ਮੈਂ ਇਹਦੇ ਬਾਰੇ ਅੱਜ ਤੇ ਨਹੀਂ ਕੁਝ ਕਹਿ ਸਕਦਾ ਕਿ ਕਿਸ ਤਰੀਕੇ ਦੇ ਖਿਲਾਫ ਪੈਦਾ ਹੋਏਗਾ, ਬਟ ਮੈਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਸਿੱਖਾਂ ਦੀ ਵਾਹਿਦ ਇੱਕ ਐਸੀ ਜਮਾਤ ਹੈ ਜਿਹਦਾ ਤਗੜਾ ਹੋਣਾ ਬਹੁਤ ਜ਼ਰੂਰੀ ਹੈ, ਔਰ ਉਹਨੂੰ ਤਗੜੇ ਹੋਣ ਵਾਸਤੇ ਇਹ ਬਾਗੀ ਧੜੇ ਨੂੰ ਵੀ ਨਾਲ ਜੁੜਨਾ ਚਾਹੀਦਾ ਔਰ ਜਿਹੜੇ ਕਾਬਜ਼ ਨੇ ਉਹਨਾਂ ਨੂੰ ਵੀ ਬੈਕਫੁੱਟ ਤੇ ਆਉਣਾ ਚਾਹੀਦਾ। ਸੋ ਇਸ ਕਰਕੇ ਇੱਕ ਨਵਾਂ ਇਨਫਰਾਸਟ੍ਰਕਚਰ ਲਿਆਉਣ ਜਿਹਦੇ ਨਾਲ ਪੰਥ ਮਜ਼ਬੂਤ ਹੋਵੇ। ਅੱਜ ਪੂਰੇ ਪੰਜਾਬ ਤੋਂ ਇਲਾਵਾ ਜਿਹੜਾ ਉਸ ਤੋਂ ਕਈ ਗੁਣਾ ਜ਼ਿਆਦਾ ਸਿੱਖ ਜਿਹੜਾ ਹੈ ਉਹ ਪੂਰੇ ਹਿੰਦੁਸਤਾਨ 'ਚ ਵਸਦਾ ਔਰ ਉਹ ਸਿੱਖਾਂ ਦੀ ਇੱਕੋ ਉਹਨਾਂ ਨੂੰ ਪ੍ਰੋਟੈਕਸ਼ਨ ਹੁੰਦੀ ਸੀ ਕਿ ਅਕਾਲੀ ਦਲ ਸਾਡੇ ਪਿੱਛੇ ਖੜਾ, ਔਰ ਉਸ ਅਕਾਲੀ ਦਲ ਨੂੰ ਅਸੀਂ ਖਤਮ ਕਰਤਾ। ਇਹ ਨਮੋਸ਼ੀ ਸਾਡੀ ਹੈ। ਸਾਨੂੰ ਦਿੱਲੀ 'ਚ ਅਕਾਲੀ ਦਲ ਵੱਖਰਾ ਕਿਉਂ ਬਣਾਉਣਾ ਪਿਆ? ਕਿਉਂਕਿ ਜੋ ਸਿਧਾਂਤ, ਜੋ ਆਈਡੀਓਲੋਜੀ 1920 ਵਾਲੇ ਅਕਾਲੀ ਦਲ ਦੀ ਸੀ, ਉਹ ਅਸੀਂ ਉਸ ਤੋਂ ਤਲਾਂਜਲੀ ਦੇ ਦਿੱਤੀ, ਅਸੀਂ ਉਸ ਤੋਂ ਪਿੱਛੇ ਹਟ ਗਏ। ਸੋ ਅਸੀਂ ਦਿੱਲੀ ਦੇ ਸਿੱਖਾਂ ਨੇ, ਦਿੱਲੀ ਦੇ ਮੈਂਬਰਾਂ ਨੇ ਬੈਠ ਕੇ ਫੈਸਲਾ ਲਿਆ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਨਾਮ ਦੇ ਉੱਤੇ ਆਪਣੀ ਦਿੱਲੀ ਦੀ ਪਾਰਟੀ ਬਣਾਵਾਂਗੇ, ਉਹਦੇ ਸਿਧਾਂਤਾਂ ਤੇ ਪਹਿਰਾ ਦੇਵਾਂਗੇ। ਅਕਾਲੀ ਦਲ ਜਿਸ ਤਰੀਕੇ ਦੇ ਨਾਲ ਆਪਣੀ ਆਈਡੀਓਲੋਜੀ ਨਾਲ ਖੜਾ ਸੀ, ਉਹਦੇ ਉੱਤੇ ਅਸੀਂ ਪਹਿਰਾ ਦੇ ਰਹੇ ਹਾਂ। ਸਰਕਾਰਾਂ ਦੇ ਨਾਲ ਅਸੀਂ ਆਪਣੇ ਰਾਬਤਾ ਵੀ ਰੱਖਿਆ ਔਰ ਸਰਕਾਰਾਂ ਦੀ ਗੱਲਾਂ ਜਿੱਥੇ ਆਪਣੀ ਮਨਮਾਨੀ ਹੁੰਦੀ ਉੱਥੇ ਅੜਦੇ ਵੀ ਹਾਂ। ਸੋ ਇਸ ਆਈਡੀਓਲੋਜੀ ਦੇ ਅਸੀਂ ਚੱਲ ਰਹੇ ਹਾਂ।
ਤੁਹਾਨੂੰ ਲੱਗਦਾ ਹੈ ਕਿ ਪੰਜ ਮੈਂਬਰੀ ਕਮੇਟੀ ਜਿਸ ਤਰ੍ਹਾਂ ਪਰਫਾਰਮ ਕਰ ਰਹੀ ਹੈ ਜਾਂ ਆਉਂਦੇ ਦਿਨਾਂ 'ਚ ਜੋ ਕੁਝ ਕਰ ਸਕਦੀ ਹੈ, ਉਹਦੀ ਪੰਥ ਨੂੰ ਲੋੜ ਹੈ?
ਦੇਖੋ, ਜੋ ਅਕਾਲ ਤਖਤ ਸਾਹਿਬ ਨੇ ਡਿਊਟੀ ਲਾਈ ਪੰਜ ਮੈਂਬਰੀ ਕਮੇਟੀ ਤੋਂ ਹੀ ਕਰ ਰਹੀ ਹੈ, ਉਹ ਭਰਤੀ ਕਰ ਰਹੀ ਹੈ। ਭਰਤੀ ਤੋਂ ਬਾਅਦ ਉਹਨੂੰ ਕਿੰਨੀ ਮਾਨਤਾ ਦਿੱਤੀ ਜਾਂਦੀ ਹੈ। ਅਕਾਲ ਤਖਤ ਦੇ ਜਥੇਦਾਰ ਹੁਣ ਬਦਲ ਗਏ ਨੇ, ਹੁਣ ਇਹਨਾਂ ਨੇ ਕੀ ਫੈਸਲਾ ਲੈਣਾ ਹੈ? ਦੇਖੋ, ਉਹਨਾਂ ਦੀ ਕੀਤੀ ਕਤਾਈ ਮਿਹਨਤ ਦੇ ਉੱਤੇ ਪਾਣੀ ਫੇਰਨਾ ਹੈ ਜਾਂ ਪੰਥ ਨੇ ਆਪਣਾ ਅਲੱਗ ਚੱਲਣਾ। ਅਲੱਗ-ਅਲੱਗ ਧੜੇ ਬਣਾ ਕੇ ਚਲਾਣੇ ਕਈ ਵਾਰ ਬਣੇ ਨੇ, ਕਈ ਪਾਰਟੀਆਂ ਬਣੀਆਂ, ਕਈ ਵਾਰ ਹੋਈਆਂ, ਮਗਰ ਮੈਂ ਹਮੇਸ਼ਾ ਹੀ ਸੋਚਦਾ ਕਿ ਅਕਾਲੀ ਦਲ ਨੂੰ ਕਮਜ਼ੋਰ ਨਹੀਂ ਕਰਨਾ ਚਾਹੀਦਾ, ਅਕਾਲੀ ਦਲ ਨੂੰ ਤਗੜਾ ਕਰਨ। ਔਰ ਤਗੜਾ ਇੰਸਟੈਡ ਆਫ ਕਿ ਮੈਂ ਜਾ ਕੇ ਤਗੜਾ ਕਰਾਂ, ਜਿਹੜੇ ਅੰਦਰ ਬੈਠੇ ਨੇ ਉਹ ਪਿੱਛੇ ਹਟ ਜਾਣਗੇ, ਤਗੜਾ ਆਪਣੇ ਆਪ ਹੋ ਜਾਏਗਾ।
ਪਰ ਕਾਲਕਾ ਸਾਹਿਬ, ਇੱਕ ਕੁਐਸਚਨ ਬੜਾ ਇਹ ਸਿੰਪਲ ਹੋ ਜਾਂਦਾ, ਆਪਾਂ ਕਹਿਣਾ ਕਿ ਉਹ ਬੈਕ ਫੁੱਟ ਤੇ ਆ ਜਾਣ, ਸੁਖਬੀਰ ਸਿੰਘ ਬਾਦਲ ਬੈਕ ਫੁੱਟ ਤੇ ਆ ਜਾਣ, ਪਰ ਇਹ ਹੋਵੇਗਾ ਕਿੱਦਾਂ? ਕੁਐਸਚਨ ਹੀ ਇਹੀ ਹੈ। ਜਾਂ ਤਾਂ ਹੋਵੇ ਨਾ ਕਿ ਕੋਈ ਇਕੁਇਲਿਬ੍ਰੀਅਮ ਪੈਦਾ ਹੋਵੇਗਾ, ਉਹ ਕਹਿਣ ਕਿ ਠੀਕ ਹੈ ਜੀ ਮੈਂ ਮੰਨ ਜਾਂਦਾ, ਮੰਨਦਾ ਤਾਂ ਕੋਈ ਹੈ ਨਹੀਂ।
ਦੇਖੋ, ਮੈਂ ਤੇ ਆਪਣੇ ਵਿਊਜ਼ ਰੱਖੇ ਨੇ।
ਨਹੀਂ, ਕੋਈ ਸੋਲੂਸ਼ਨ ਵੀ ਹੋਵੇਗਾ।
ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਤੇ ਇਹਨੂੰ ਇੰਪਲੀਮੈਂਟ ਕਰਨ ਵਾਸਤੇ ਤੇ ਕਹਿ ਨਹੀਂ ਰਿਹਾ, ਮੈਂ ਤੇ ਆਪਣੇ ਵਿਊਜ਼ ਰੱਖੇ ਨੇ ਔਰ ਮੇਰੇ ਵਰਗੇ ਇਹੋ ਜਿਹੇ ਕਈਆਂ ਨੇ ਵਿਊਜ਼ ਕਈ ਸਾਲਾਂ ਤੋਂ ਰੱਖ ਰਹੇ ਨੇ।
ਕਿ ਇਸ ਚੀਜ਼ ਦੇ ਉੱਤੇ ਕਹਿ ਕਹਿ ਕੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਵਰਗੇ ਅਕਾਲ ਚਲਾਣਾ ਕਰਕੇ, ਵੱਡੇ ਬਾਦਲ ਸਾਹਿਬ ਵੀ ਨਹੀਂ ਚਾਹੁੰਦੇ ਸੀ ਕਿ ਇਸ ਤਰੀਕੇ ਦੇ ਹਾਲਾਤ ਕੌਮ ਦੇ ਵਿੱਚ ਪੈਦਾ ਹੋਣ। ਸੋ ਇਹ ਤੇ ਉਹ ਸਾਰੇ ਕੀ ਕਹਿੰਦੇ ਨੇ, ਚਾਹੁੰਦੇ ਇਹ ਨੇ ਕਿ ਅਕਾਲੀ ਦਲ ਮਜ਼ਬੂਤ ਹੋਵੇ। ਪੂਰੇ ਪੰਜਾਬ ਕੀ, ਪੂਰੇ ਹਿੰਦੁਸਤਾਨ 'ਚ ਬੈਠਾ ਕੋਈ ਸਿੱਖ ਇਹ ਨਹੀਂ ਕਹਿ ਸਕਦਾ ਕਿ ਅਕਾਲੀ ਦਲ, ਕਿਉਂਕਿ ਜੰਮਦੇ ਹੀ ਬੰਦਾ ਅਕਾਲੀ ਆਪਣੇ ਆਪ ਨੂੰ ਕਹਿੰਦਾ ਔਰ ਆਪਣੀ ਮਾਂ ਪਾਰਟੀ ਅਕਾਲੀ ਦਲ ਨੂੰ ਕਹਿੰਦਾ। ਕੋਈ ਵੀ ਸਿੱਖ ਦੇ ਘਰ ਬੱਚਾ ਜੰਮਦਾ, ਸੋ ਹਰ ਇੱਕ ਆਪਣਾ ਪਹਿਲਾ ਰਾਈਟ ਸਮਝਦਾ ਕਿ ਅਸੀਂ ਅਕਾਲੀ ਆ, ਔਰ ਉਹਦੀ ਪਾਰਟੀ ਜਦ ਕਮਜ਼ੋਰ ਹੋ ਰਹੀ ਹੈ ਤੇ ਫਿਰ ਉਹਦਾ ਫਾਇਦਾ ਜਿਹੜੇ ਨੇ ਉਹ ਦੁੱਕੀ ਤਿੱਕੀ ਝਾੜੂ ਵਾੜੂ ਵਾਲੇ ਸਾਰੇ ਫਾਇਦਾ ਚੁੱਕ ਰਹੇ ਨੇ। ਸੋ ਮੈਂ ਸਮਝਦਾ ਕਿ ਜਿਹੜੀ ਮੈਂ ਪਹਿਲੇ ਵੀ ਗੱਲ ਕੀਤੀ ਹੈ, ਇਹਦੇ ਵਿੱਚ ਤੇ ਵੱਡਿਆਂ ਨੂੰ ਸੈਕਰੀਫਾਈਸ ਕਰਨਗੇ ਤਾਂ ਕੋਈ ਚੀਜ਼ ਹੁੰਦੀ ਹੈ। ਆਪਾਂ ਸਿਰਫ ਸ਼ਹਾਦਤਾਂ ਦੇ, ਕੁਰਬਾਨੀਆਂ ਦੇ ਲਫ਼ਜ਼ ਨਾ ਇਸਤੇਮਾਲ ਕਰੀਏ, ਉਹਦੇ ਉੱਤੇ ਇੰਪਲੀਮੈਂਟ ਵੀ ਕਰੀਏ।
ਠੀਕ। ਇਹ ਸਿਚੁਏਸ਼ਨ ਹੁਣ ਪੰਜਾਬ ਵਿੱਚ ਕੀ ਕੁਝ ਦੇਖਣ ਨੂੰ ਮਿਲਦਾ ਹੈ, ਆਉਂਦੇ ਸਮੇਂ ਨੂੰ ਦੱਸਦੇ ਰਵਾਂਗੇ। ਬਣੇ ਰਹੋ OneIndia Punjabi ਤੇ।